ਦੋਸਤੋ, ਪਿਛਲੇ ਲੰਬੇ ਸਮੇਂ ਤੋਂ ਜਿਹੜੀ ਪੰਥਕ ਪੋਲਿਟਿਕਸ ਆ ਉਹ ਜ਼ਵਾਲ ਦਾ ਸ਼ਿਕਾਰ ਆ। ਲਗਾਤਾਰ ਉਹਦੇ ਵਿੱਚ ਗਿਰਾਵਟ ਦੀਆਂ ਗੱਲਾਂ ਜਿਹੜੀਆਂ ਉਹ ਮੀਡੀਆ ਦੇ ਵਿੱਚ ਜਾਂ ਪੰਥਕ ਹਲਕਿਆਂ ਦੇ ਵਿੱਚ ਹੁੰਦੀਆਂ ਰਹੀਆਂ, ਤੇ ਇਹਨੂੰ ਲੈ ਕੇ ਕਿਉਂਕਿ ਪੰਥਕ ਪੋਲਿਟਿਕਸ ਦੇ ਵਿੱਚ ਜਿਹੜੀ ਮੇਨ ਡਰਾਈਵਿੰਗ ਫੋਰਸ ਆ ਉਹ ਹੈਗੀ shiromani akali dal. ਐਸ ਜੀ ਪੀ ਸੀ ਦੇ ਵਿੱਚ ਵੀ ਜਿਹੜਾ shiromani akali dal ਦੇ ਕੋਲ ਹੀ ਐਸ ਜੀ ਪੀ ਸੀ, ਹੁਣ ਤਾਂ ਖੈਰ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਐਸ ਜੀ ਪੀ ਸੀ ਦੇ ਕਾਬਜ਼ ਆ, ਕਿਉਂਕਿ ਲੰਬਾ ਸਮਾਂ ਹੋ ਗਿਆ ਉੱਥੇ ਚੋਣਾਂ ਹੀ ਨਹੀਂ ਹੋਈਆਂ। ਤੇ shiromani akali dal ਦੀ ਸਿਆਸਤ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਆ, ਖਾਸ ਕਰਕੇ ਜਦੋਂ ਦੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ ਪੂਰੇ ਹੋਏ ਨੇ, ਉਸ ਤੋਂ ਬਾਅਦ ਮੋਸਟਲੀ ਜਿਹੜਾ ਸਰਦਾਰ sukhbir singh badal ਦੇ ਹੱਥ ਕਮਾਨ ਤਾਂ ਚਲੋ ਇਹਨਾਂ ਦੇ ਹੱਥ ਪਹਿਲਾਂ ਹੀ ਸੀ, ਪਹਿਲਾਂ ਦੇ ਪ੍ਰਧਾਨ ਬਣੇ ਹੋਏ ਨੇ ਇਹ, ਬਟ ਕਿਤੇ ਨਾ ਕਿਤੇ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਦਬਦਬਾ ਸੀਗਾ ਉਹਨਾਂ ਦੇ, ਉਹ ਚਾਹੇ ਉਹ ਐਕਟਿਵ ਨਹੀਂ ਵੀ ਸੀਗੇ ਤਾਂ ਵੀ ਉਹਨਾਂ ਦਾ ਇੱਕ ਦਬਦਬਾ ਸੀਗਾ, ਉਹਨਾਂ ਦੇ ਨਾਂ ਜਿੱਦਾਂ ਕਹਿੰਦੇ ਵੀ ਕਿਸੇ ਦਾ ਨਾਂ ਚੱਲਦਾ, ਉਹਨਾਂ ਦਾ ਨਾਂ ਚੱਲਦਾ ਸੀਗਾ, ਉਹ ਬਹੁਤ ਸਾਰੀਆਂ ਚੀਜ਼ਾਂ ਬੈਠੇ ਬੈਠੇ ਵੀ ਠੀਕ ਕਰ ਲੈਂਦੇ ਸੀ ਕਿਤੇ ਨਾ ਕਿਤੇ। ਪਰ ਜਦੋਂ ਦੇ ਉਹ ਗਏ ਨੇ ਉਸ ਤੋਂ ਬਾਅਦ ਆਪਾਂ ਲਗਾਤਾਰ ਜਿਹੜੀ ਆ ਹੁਣ ਤਾਂ ਧੜੇਬੰਦੀ ਬਹੁਤ ਜ਼ਿਆਦਾ ਖੁੱਲ੍ਹ ਕੇ ਹੋ ਗਈ, ਜਦੋਂ ਇਹ ਬਾਗੀ ਧੜੇ ਵਾਲੇ ਜਿਹੜੇ ਬੀਬੀ ਜਗੀਰ ਕੌਰ ਆ, ਢੀਂਡਸਾ ਪਰਿਵਾਰ ਆ, ਸਰਦਾਰ ਸਿਕੰਦਰ ਸਿੰਘ ਮਲੂਕਾ ਆ, ਇੱਕ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵਾਲੇ ਕਿੰਨੇ ਵੱਡੇ ਨਾਮ ਨੇ ਸਾਰੇ, ਵਡਾਲਾ ਸਾਹਿਬ ਆ, ਵੀ ਇਹ ਜਿਹੜੇ ਬਹੁਤ ਵੱਡੇ ਨਾਮ ਜਿਹੜੇ ਇਹਨਾਂ ਤੋਂ ਅੱਡ ਹੋਏ ਨੇ। ਇੱਕ ਪਾਰਟੀ ਦਾ ਇੱਕ ਇੱਧਰਲੇ ਪਾਸੇ ਦੋ ਤਿੰਨ ਚਾਰ ਕੁ ਲੀਡਰ ਰਹਿ ਗਏ ਨੇ, ਅਦਰ ਅਦਰਵਾਈਜ਼ ਕਿਹਾ ਜਾ ਰਿਹਾ ਕਿ ਇਤਿਹਾਸ ਦੀ ਸਭ ਤੋਂ ਵੱਡੀ ਫੁੱਟ ਦਾ ਸਾਹਮਣਾ ਆ। ਤੇ ਉਸ ਸਮੇਂ ਆਬਵੀਅਸਲੀ ਤੁਹਾਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਤੁਹਾਡੇ ਜਿਹੜੇ ਨਾਲ ਦੇ ਸਾਥੀ ਆ ਉਹ ਤੁਹਾਡੇ ਨਾਲ ਰਹਿਣ। ਤੇ dimpy dhillon ਹੋਣੀ ਕਾਫੀ ਕਲੋਜ਼ ਮਿੱਤਰਾਂ ਦੇ ਵਿੱਚੋਂ ਸੀਗੇ ਸਰਦਾਰ sukhbir singh badal ਦੇ, ਜਿਹੜੇ ਉਹਨਾਂ ਨੂੰ ਛੱਡ ਕੇ ਗਏ ਨੇ, ਤੇ ਉਹਨਾਂ ਤੇ ਜਾਣ ਤੋਂ ਬਾਅਦ ਇੱਕ ਵਾਰ ਫਿਰ ਜਿਹੜਾ ਤਨਕੀਦ ਆ ਉਹ ਲਗਾਤਾਰ ਜਿਹੜੀ ਆ ਸਰਦਾਰ sukhbir singh badal ਦੇ ਉੱਤੇ ਹੋ ਰਹੀ ਆ। ਹੁਣ ਜੇਕਰ ਆਪਾਂ ਵੇਖੀਏ ਡਿੰਪੂ dimpy dhillon ਵਾਲਾ ਜਿਹੜਾ ਮਸਲਾ ਆ, ਉਹਦੇ ਤੇ ਤਾਂ ਉਹ ਕੀ ਕਰ ਸਕਦੇ ਸੀ ਜਾਂ ਕੀ ਨਹੀਂ ਕਰ ਸਕਦੇ ਸੀ, ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਪਰ ਜੇ ਆਪਾਂ ਵੈਸੇ ਦੇਖੀਏ, ਮੈਂ ਅੱਗੇ ਵੀ ਇੱਕ ਦੋ ਵਾਰ ਇਹ ਕਿਹਾ ਕਿ ਜਿਸ ਤਰੀਕੇ ਨਾਲ ਸਰਦਾਰ sukhbir singh badal ਪੇਸ਼ ਆ ਰਹੇ ਨੇ, ਉਹਨਾਂ ਦੀ ਹਾਵ ਭਾਵ ਨੇ, ਜਿਸ ਤਰੀਕੇ ਨਾਲ ਉਹ ਗੱਲਬਾਤ ਕਰ ਰਹੇ ਨੇ, ਉਹ ਤੋਂ ਇੱਕ ਚੀਜ਼ ਬਹੁਤ ਸਪਸ਼ਟ ਹੈ ਕਿ ਉਹ ਪ੍ਰਧਾਨਗੀ ਦੀ ਕੁਰਸੀ ਤੋਂ ਲਾਂਭੇ ਤਾਂ ਨਹੀਂ ਹੋਣ ਜਾ ਰਹੇ। ਉਹਨਾਂ ਨੇ ਇਹ ਤਾਂ ਮਨ ਬਣਾਇਆ ਹੋਇਆ ਕਿ ਉਹ ਇਸ ਅਹੁਦੇ ਤੇ ਬਣੇ ਰਹਿਣਗੇ, ਤੇ ਉਹਨਾਂ ਦੇ ਜਿਹੜਾ ਵੀ ਕਿਤੇ ਨਾ ਕਿਤੇ ਉਹ ਜਿਹੜਾ ਜਿਹੜੇ ਉਹਨਾਂ ਦੇ ਸਾਥੀ ਆ ਉਹ ਕਹਿੰਦੇ ਵੀ ਨੇ ਜੀ ਇਹਨਾਂ ਦੇ ਨਾਲ ਹੀ akali dal ਆ, ਅਗੇ ਜੇਕਰ sukhbir singh badal ਨਹੀਂ ਹੋਣਗੇ ਤਾਂ ਤੁਸੀਂ ਦੱਸੋ ਪ੍ਰਧਾਨ ਕੌਣ ਬਣੂਗਾ ਤੇ ਕੌਣ ਚਲਾ ਸਕਦਾ। ਇੱਦਾਂ ਕਦੇ ਵੀ ਨਹੀਂ ਹੁੰਦਾ। ਬਹੁਤ ਸਾਰੇ ਲੀਡਰਾਂ ਨੇ ਜਿਹੜਾ ਦੁਨੀਆ ਦੇ ਵਿੱਚ ਉਹ ਰਿਹਾ, ਉਹਨਾਂ ਦਾ ਨਾਮ ਰਿਹਾ। ਜਦੋਂ ਜੇਕਰ ਆਪਾਂ ਕਿਸੇ ਹੋਰ ਮੁਲਕ ਦੀ ਗੱਲ ਨਾ ਕਰਕੇ ਇੰਡੀਆ ਦੀ ਕਰੀਏ ਤਾਂ ਜਵਾਹਰ ਲਾਲ ਨਹਿਰੂ ਟਾਈਮ ਦੇ ਕਿਹਾ ਜਾਂਦਾ ਸੀ ਕਿ ਨਹਿਰੂ ਤੋਂ ਬਾਅਦ ਮੁਲਕ ਕੌਣ ਚਲਾਵੇਗਾ, ਫਿਰ ਇੰਦਰਾ ਗਾਂਧੀ ਦੇ ਟਾਈਮ 'ਤੇ ਇਹ ਕਿਹਾ ਜਾਂਦਾ ਸੀ। ਤੇ ਆਪਾਂ ਨੂੰ ਪਤਾ ਕਿ ਕਿਸ ਤਰੀਕੇ ਨਾਲ congress ਕਿੰਨੀ ਜ਼ਿਆਦਾ ਜਿਹੜੀ ਆ ਉਹ ਹੇਠਾਂ ਨੂੰ ਗਈ ਆ, ਨਿਮਾਣ ਵੱਲ ਨੂੰ ਗਈ ਆ, ਤੇ ਪ੍ਰਧਾਨ ਮੰਤਰੀ ਮੋਦੀ ਤੀਸਰੀ ਵਾਰ ਜਿਹੜੇ ਆ ਪ੍ਰਾਈਮ ਮਿਨਿਸਟਰ ਨੇ।
ਅੱਜ ਹੀ ਮੈਂ ਕਿਤੇ ਕੁਦਰਤੀ ਕੋਈ ਵੀਡੀਓ ਸੀਗੀ ਚੇਤਨ ਭਗਤ ਹੋਣਾ ਦੀ, ਜਿੱਥੇ ਉਹ ਪੋਲੀਟੀਕਲ ਐਨਾਲਿਸਿਸ ਆਪਣਾ ਦੇ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ ਜਦੋਂ ਦੋ ਹਜ਼ਾਰ ਦਸ ਗਿਆਰਾਂ ਦਾ ਟਾਈਮ ਸੀ ਨਾ, ਇੰਗਲਿਸ਼ ਮੀਡੀਆ ਦੇ ਵਿੱਚ ਜਿਹੜੇ ਮੋਦੀ ਸਾਹਿਬ ਦਾ ਨਾਂ ਵੀ ਲਿਆ ਨਹੀਂ ਸੀ ਜਾ ਸਕਦਾ, ਵੀ ਉਦੋਂ ਇੱਦਾਂ ਲੋਕੀ ਉਹਨਾਂ ਦੇ ਖਿਲਾਫ ਸੀ। ਤੇ ਅੱਜ ਤੁਸੀਂ ਦੇਖੋ ਤੀਸਰੀ ਟਰਮ ਦੇ ਵਿੱਚ ਨੇ ਪ੍ਰਧਾਨ ਮੰਤਰੀ ਮੋਦੀ। ਉਹ ਉਹਨਾਂ ਦੀ ਸਿਆਸਤ ਦੇ ਨਾਲ ਕਿਸੇ ਨੂੰ ਜਿਹੜਾ ਸਹਿਮਤੀ ਹੋਵੇ, ਕਿਸੇ ਨੂੰ ਅਸਹਿਮਤੀ ਹੋਵੇ, but he is a prime minister of India and third term, ਤੇ ਜਵਾਹਰ ਲਾਲ ਨਹਿਰੂ ਤੋਂ ਬਾਅਦ ਪਹਿਲੇ ਜਿਹੜੇ ਆ ਲੀਡਰ ਨੇ ਇੰਡੀਆ ਦੇ ਜਿਨ੍ਹਾਂ ਨੇ ਲਗਾਤਾਰ ਤੀਸਰੀ ਵਾਰ ਜਿਹੜੀ ਆ ਉਹ ਜਿਹੜਾ ਦਿੱਲੀ ਦੇ ਵਿੱਚ ਸੱਤਾ ਸੰਭਾਲੀ ਆ। ਕੋਈ ਵੀ ਲੀਡਰ ਜਿਹੜਾ ਆਪਣੇ ਉਹਦੇ ਜਿਹੜੇ ਨਾਲ ਦੇ ਸਾਥੀ ਹੁੰਦੇ ਨੇ, ਉਹ ਉਹਨਾਂ ਨੂੰ ਉੱਤੇ ਚੱਕਣ ਦੇ ਲਈ ਜਾਂ ਉਹਨਾਂ ਦਾ ਮੋਰਾਲ ਜਿਹੜਾ ਹਾਈ ਰੱਖਣ ਦੇ ਲਈ ਇਸ ਤਰੀਕੇ ਦੀਆਂ ਗੱਲਾਂ ਕਰਦੇ ਨੇ, ਪਰ ਕਿਤੇ ਨਾ ਕਿਤੇ ਚੰਗੇ ਲੀਡਰ ਦੀ, ਸਿਆਣੇ ਲੀਡਰ ਦੀ ਇਹ ਵੀ ਨਿਸ਼ਾਨੀ ਹੁੰਦੀ ਆ ਕਿ ਉਹਨੂੰ ਸਮਝ ਆ ਜਾਂਦਾ ਕਿ ਮੇਰੇ ਆਲੇ ਦੁਆਲੇ ਕੀ ਚੱਲ ਰਿਹਾ। ਤੇ ਇਹਦੀ ਬਹੁਤ ਵਾਰ ਉਦਾਹਰਨ ਜਿਹੜੀ ਆ rahul gandhi ਸਾਹਿਬ ਦੀ ਦਿੱਤੀ ਜਾਂਦੀ ਆ ਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਮੈਂ ਨਹੀਂ, ਉਹਨਾਂ ਨੂੰ ਕਿਹਾ ਵੀ ਗਿਆ ਪਾਰਟੀ ਦੇ ਵੱਲੋਂ ਕਿ ਤੁਹਾਨੂੰ ਪ੍ਰਧਾਨ ਰਹਿਣਾ ਪੈਣਾ, ਤੁਸੀਂ ਪ੍ਰਧਾਨ ਰਹੋ, ਪਰ ਉਹ ਜਿਹੜਾ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਮੈਂ ਮੈਂ ਨਹੀਂ ਜਿਹੜਾ ਪ੍ਰਧਾਨ ਦੇ ਅਹੁਦੇ 'ਤੇ ਰਹਿਣਾ, ਤੇ ਉਹਨਾਂ ਨੇ ਆਪਣੀ ਜਿਹੜਾ ਕੁਰਸੀ ਤਿਆਗੀ। ਉਸ ਤੋਂ ਬਾਅਦ ਉਹ ਇੱਕ ਆਰਡੀਨਰੀ ਐਮ ਪੀ ਦੇ ਤੌਰ 'ਤੇ, ਹਾਲਾਂਕਿ ਡੈਫੀਨੇਟਲੀ ਉਹਨਾਂ ਦੇ ਨਾਲ ਜਿਹੜਾ ਸੀਗਾ ਇੱਕ ਪਾਵਰ ਕੋਟਰ, ਓਬਵੀਅਸਲੀ ਸਾਰੇ ਲੋਕ ਗਾਂਧੀ ਪਰਿਵਾਰ ਵੱਲ ਨੂੰ ਦੇਖਦੇ ਸੀ congress ਦੇ ਵਿੱਚ। ਅੱਜ ਤਾਂ ਹੁਣ ਚਲੋ ਆਪੋਜੀਸ਼ਨ ਲੀਡਰ ਨੇ ਉਹ, ਜਦੋਂ ਕੁਛ ਨਹੀਂ ਵੀ ਸੀ ਉਦੋਂ ਵੀ ਸਾਰਿਆਂ ਨੂੰ ਪਤਾ ਸੀ ਕਿ rahul gandhi ਸਾਹਿਬ ਜਿਹੜੇ ਆ ਇਹ ਪਾਵਰ ਵੀ ਇਹਨਾਂ ਦੇ ਕੋਲ ਕਿਸੇ ਨਾ ਕਿਸੇ ਟਾਈਮ ਆ ਸਕਦੀ ਆ, ਪਰ ਜਿੱਦਾਂ ਦੇ ਉਸ ਸਮੇਂ ਉਹ ਸੀਗੇ, ਲੋਕਾਂ ਨੂੰ ਨਹੀਂ ਸੀ ਲੱਗਦਾ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਇਹ ਟੱਕਰ ਦੇ ਸਕਦੇ ਆ। ਪਰ ਉਹਨਾਂ ਨੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਉਹਨਾਂ ਨੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਚੇਂਜ ਕੀਤਾ, ਜਾਂ ਜਿਹੜੇ ਵੀ ਉਹਨਾਂ ਦੇ ਸਾਥੀ ਹੋਣਗੇ, ਜਿਹੜੇ ਉਹਨਾਂ ਦੇ ਸਲਾਹਕਾਰ ਹੋਣਗੇ, ਜਿੱਦਾਂ ਉਹਨਾਂ ਨੇ ਉਹਨਾਂ ਨੂੰ ਜਿਸ ਤਰੀਕੇ ਦੇ ਰਾਸਤੇ 'ਤੇ ਤੋਰਿਆ, ਉਹ ਸਾਰੀ ਇੰਡੀਆ ਨੂੰ ਨਜ਼ਰ ਆ ਰਿਹਾ, ਜਾਂ ਕਹਿ ਲਓ ਕਿ ਸਾਰੀ ਦੁਨੀਆ ਨੂੰ ਨਜ਼ਰ ਆ ਰਿਹਾ। ਪਾਕਿਸਤਾਨ ਦੇ ਵਿੱਚ ਉੱਥੇ ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਕੀ ਜਿਹੜੇ ਸਾਡੇ ਜਿਹੜੇ ਸਿਆਸੀ ਖਾਨਦਾਨਾਂ ਦੇ ਜਿਹੜੇ ਗਾਹਾਂ ਉਹਨਾਂ ਦੇ ਜਾਨਸ਼ੀਨ ਨੇ, ਜਿਹੜੇ ਬਿਲਾਵਲ ਭੁੱਟੋ ਜ਼ਰਦਾਰੀ ਨੇ, ਜਿਹੜੇ ਕਿ ਬੇਨਜ਼ੀਰ ਭੁੱਟੋ ਦੇ ਜਿਹੜੇ ਬੇਟੇ ਨੇ, ਜਿਹੜੇ ਆਸਫ ਅਲੀ ਜ਼ਰਦਾਰੀ ਜਿਹੜੇ ਹੁਣ ਦੂਸਰੀ ਵਾਰ ਰਾਸ਼ਟਰਪਤੀ ਬਣੇ ਨੇ ਪਾਕਿਸਤਾਨ ਦੇ, ਉਹਨਾਂ ਦੇ ਬੇਟੇ ਨੇ ਓਬਵੀਅਸਲੀ ਜ਼ੁਲਫਿਕਾਰ ਅਲੀ ਭੁੱਟੋ ਜਿਹੜੇ ਉਹਨਾਂ ਦੇ ਦੋਹਤੇ ਨੇ। ਇਹ ਉਹ ਲੋਕ ਨੇ ਜਿਹੜੇ ਪਾਕਿਸਤਾਨ ਦੀ ਪੋਲੀਟਿਕਸ ਨੂੰ, ਜਿਹੜੀ ਡੈਮੋਕ੍ਰੈਟਿਕ ਪੋਲੀਟਿਕਸ ਉਹਨੂੰ ਡਿਫਾਈਨ ਕਰਦੇ ਨੇ। ਲੋਕੀ ਇਹ ਕਹਿ ਰਹੇ ਨੇ ਕਿ ਕੀ ਕਦੀ ਬਿਲਾਵਲ ਭੁੱਟੋ ਵੀ rahul gandhi ਵਾਂਗੂ ਜਿਹੜਾ ਕੋਈ ਇਹਦੇ ਵਿੱਚ ਕੋਈ ਚੇਂਜ ਆਵੇਗਾ ਤਾਂ ਇਹ ਪਾਕਿਸਤਾਨ ਦੀ ਭਲਾਈ ਵੱਲ ਨੂੰ ਸਾਨੂੰ ਲੈ ਕੇ ਜਾਵੇਗਾ, ਜਾਂ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਜਿਹੜੇ ਪ੍ਰਧਾਨ ਮੰਤਰੀ, ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਸਾਹਿਬਾ ਦੀ ਜਿਹੜੀ ਆ ਬੇਟੀ ਨੇ, ਜਿਹੜੇ ਕਿ ਮੁੱਖ ਮੰਤਰੀ ਨੇ ਹੁਣ ਪੰਜਾਬ ਦੇ ਵੈਸੇ ਤਾਂ ਉਹ, ਬਟ ਉਹ ਵੀ ਉਸੇ ਤਰੀਕੇ ਦੀ ਲੋਕਾਂ ਨੂੰ ਲੱਗਦਾ ਕਿ ਜਿਹੜੀ ਆ ਬਈ ਪੁਰਾਣੀ ਸਿਆਸਤ ਆਪਣੇ ਪਿਤਾ ਜੀ ਵਾਲੀ ਆਪਣੇ ਪਰਿਵਾਰਕ ਸਿਆਸਤ ਕਰ ਰਹੇ ਨੇ, ਕੁਛ ਨਵਾਂ ਚੇਂਜ ਨਹੀਂ ਉਹਨਾਂ ਦੇ ਵਿੱਚ, ਜਦਕਿ rahul gandhi ਦੇ ਵਿੱਚ ਸਾਰਿਆਂ ਨੂੰ ਇੱਕ ਬਦਲਾਵ ਜਿਹੜਾ ਨਜ਼ਰ ਆਉਂਦਾ। ਇਹ ਜੇਕਰ ਆਪਾਂ ਅੰਕੜਿਆਂ 'ਤੇ ਵੀ ਨਿਗਾਹ ਮਾਰੀਏ ਨਾ, ਇਹ ਜਿਹੜਾ ਆਪਣੇ ਆਕਾਸ਼ ਬੈਨਰਜੀ ਹੁਣੀ ਆ, ਬਹੁਤ ਚੰਗਾ ਕੰਮ ਕਰਦੇ ਨੇ YouTube ਦੇ ਉੱਤੇ, ਉਹਨਾਂ ਦਾ ਦੇਸ਼ ਭਗਤ ਨਾਮ ਦਾ ਚੈਨਲ ਹੈ। ਉਹਨਾਂ ਨੇ ਹੋ ਗਿਆ ਦੋ ਤਿੰਨ ਮਹੀਨੇ ਉਹਨਾਂ ਨੇ ਚੋਣਾਂ ਤੋਂ ਬਾਅਦ ਇੱਕ ਬੜਾ ਇੰਟਰਸਟਿੰਗ ਜਿਹੜੇ ਆ ਉਹਨਾਂ ਨੇ ਇੱਕ ਐਨਾਲਿਸਿਸ ਜਿਹੜਾ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜੇਕਰ ਆਪਾਂ ਵੇਖੀਏ ਨਾ, ਇੱਕ ਜਿਸ ਜਗ੍ਹਾ ਤੋਂ ਜਿਹੜੀ rahul gandhi ਸਾਹਿਬ ਨੇ ਜਦੋਂ ਹੁਣ ਯਾਤਰਾਵਾਂ ਕੀਤੀਆਂ, ਦੋ ਯਾਤਰਾਵਾਂ ਕੀਤੀਆਂ ਨਾ, ਜਿੱਥੋਂ ਉਹਨਾਂ ਦੀ ਪਹਿਲੀ ਯਾਤਰਾ ਗੁਜ਼ਰੀ ਸੀਗੀ, ਹੁਣ ਦੋ ਉਹਨਾਂ ਦੀ ਉਸ ਯਾਤਰਾ ਵਾਲੀਆਂ ਸੀਟਾਂ ਦੇ ਉੱਤੇ ਦੋ ਹਜ਼ਾਰ ਉੱਨੀ ਦੇ ਵਿੱਚ ਸਥਿਤੀ ਇਹ ਸੀ ਕਿ ਉਣਹੱਤਰ ਸੀਟਾਂ ਜਿਹੜੀਆਂ congress ਨੇ ਤੇ ਸਾਥੀਆਂ ਨੇ ਲੜੀਆਂ ਸੀ, ਤੇ ਇਹਦੇ ਵਿੱਚੋਂ ਇਹਨਾਂ ਨੂੰ ਮਹਿਜ਼ ਜਿਹੜੀਆਂ ਸਤਾਰਾਂ ਸੀਟਾਂ ਇਹਨਾਂ ਨੇ ਜਿੱਤੀਆਂ ਸੀਗੀਆਂ, ਪੰਦਰਾਂ congress ਨੇ ਤੇ ਦੋ ਸਾਥੀਆਂ ਨੇ। ਜਦ ਕਿ ਵੀਹ ਸੌ ਚੌਵੀ ਦੇ ਵਿੱਚ ਇਹਨਾਂ ਨੇ ਉੱਥੇ ਸੱਤਰ ਸੀਟਾਂ ਲੜੀਆਂ, congress ਨੇ ਛਪੰਜਾ ਸੀਟਾਂ ਲੜੀਆਂ ਸੀ ਤੇ ਸਾਥੀ ਇਹਨਾਂ ਦੇ ਜਿਹੜੇ ਸੀ ਉਹਨਾਂ ਨੇ ਚੌਦਾਂ ਸੀਟਾਂ ਲੜੀਆਂ, ਤੇ ਉਨੱਤੀ ਸੀਟਾਂ ਦੇ ਉੱਤੇ ਜਿਹੜੀ ਆ ਜਿੱਤ ਹਾਸਲ ਹੁੰਦੀ ਆ। ਇਹ congress ਨੇ ਤੇਈ ਤੇ ਸਾਥੀਆਂ ਨੇ ਛੇ ਸੀਟਾਂ, ਪੰਦਰਾਂ congress ਨੇ ਜਿੱਤੀਆਂ ਸੀ ਤੇ ਅੱਠ ਸੀਟਾਂ ਦਾ ਵਾਧਾ ਕੀਤਾ ਉੱਥੇ ਜਿਹੜੇ ਆ rahul gandhi ਸਾਹਿਬ ਦੀ ਪਹਿਲੀ ਯਾਤਰਾ ਨੇ। ਤੇ ਜਦੋਂ ਉਹਨਾਂ ਨੇ ਜਿੱਥੇ ਦੂਸਰੀ ਯਾਤਰਾ ਕੀਤੀ ਆ, ਉਹਨਾਂ ਜਿਹੜੇ ਹਲਕਿਆਂ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ congress ਨੇ ਇਕਿਆਸੀ ਸੀਟਾਂ ਤੇ ਜਿਹੜੀ ਆ ਚੋਣ ਲੜੀ ਸੀ, ਇਹਨਾਂ ਨੇ congress ਨੇ ਤੇ ਸਾਥੀਆਂ ਨੇ ਮਿਲ ਕੇ ਇਕਹੱਤਰ ਸੀਟਾਂ ਤੇ congress ਨੇ ਲੜੀ ਸੀ ਤੇ ਦਸ ਸੀਟਾਂ ਤੇ ਇਹਨਾਂ ਦੇ ਸਾਥੀਆਂ ਨੇ, ਤੇ ਇਹਨਾਂ ਦੇ ਵਿੱਚੋਂ ਮਹਿਜ਼ ਛੇ ਛੇ ਸੀਟਾਂ congress ਨੇ ਜਿੱਤੀਆਂ ਸੀਗੀਆਂ ਦੋ ਹਜ਼ਾਰ ਉੱਨੀ ਦੇ ਵਿੱਚ। ਫਿਰ ਉੱਥੋਂ rahul gandhi ਸਾਹਿਬ ਦੀ ਦੂਸਰੀ ਜਿਹੜੀ ਯਾਤਰਾ ਗੁਜ਼ਰਦੀ ਆ ਵੀਹ ਸੌ ਚੌਵੀ ਦੇ ਵਿੱਚ, ਉਹਨਾਂ ਹੀ ਹਲਕਿਆਂ ਦੇ ਵਿੱਚ ਬਿਆਸੀ ਸੀਟਾਂ ਤੇ ਇਹਨਾਂ ਦੇ ਜਿਹੜੇ ਆ ਲੋਕ ਖੜੇ ਹੁੰਦੇ ਨੇ, ਉਣੰਜਾ ਸੀਟਾਂ ਤੇ congress ਵਾਲੇ ਤੇ ਤੇਤੀ ਸੀਟਾਂ ਤੇ ਇਹਨਾਂ ਦੇ ਅਲਾਈਸ ਖੜਦੇ ਨੇ, ਜਦ ਕਿ ਇਹਦੇ ਵਿੱਚ ਪੈਂਤੀ ਸੀਟਾਂ ਇਹ ਜਿੱਤ ਲੈਂਦੇ ਨੇ। ਸਤਾਰਾਂ ਸੀਟਾਂ congress ਜਿੱਤਦੀ ਆ, ਅਠਾਰਾਂ ਸੀਟਾਂ ਇਹਨਾਂ ਦੇ ਅਲਾਈਸ ਜਿੱਤਦੇ ਨੇ। ਛੇ ਸੀਟਾਂ ਤੋਂ ਇਹ ਪੈਂਤੀ ਸੀਟਾਂ ਤੇ ਜਿਹੜਾ ਉਸ ਜਗ੍ਹਾ ਤੇ ਜਿਹੜੀ ਕਹਾਣੀ ਆ ਜਾਂਦੀ ਹੈ ਜਿੱਥੋਂ rahul gandhi ਸਾਹਿਬ ਦੀ ਦੂਸਰੀ ਯਾਤਰਾ ਗੁਜ਼ਰਦੀ ਆ। ਓਬਵੀਅਸਲੀ ਉਹ ਸਿਰਫ ਇਕੱਲੀ ਯਾਤਰਾ ਦੀ ਨਹੀਂ ਗੱਲ, ਉਹ ਸਾਨੂੰ ਪੂਰਾ ਉਹਨਾਂ ਦਾ ਜਿਹੜਾ ਕੈਰੀਅਰ ਉਧਰ ਨੂੰ ਸਾਨੂੰ ਨਜ਼ਰ ਆ ਰਿਹਾ। ਤੇ ਜੇਕਰ ਇਹੀ ਗੱਲ ਜਿਹੜੀ ਬਾਰ-ਬਾਰ ਜਿਹੜੀ ਸਰਦਾਰ sukhbir singh badal ਤੋਂ ਪੰਥਕ ਹਲਕਿਆਂ ਦੇ ਵਿੱਚ ਵੀ ਜਾਂ ਕਹਿ ਲਓ ਕਿ ਜਿਹੜੇ ਅਕਾਲੀ ਪੋਲੀਟਿਕਸ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ ਉਹਨਾਂ ਤੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਿਸੇ ਇਸ ਪਾਸੇ ਵੱਲ ਨੂੰ ਤੁਰਨਾ ਚਾਹੀਦਾ, ਪਰ ਡੈਫੀਨਿਟਲੀ ਇਹ ਉਹਨਾਂ ਦਾ ਆਪਣਾ ਜਿਹੜਾ ਡਿਸੀਜਨ ਆ ਕਿ ਉਹਨਾਂ ਨੇ ਕਿੱਧਰ ਨੂੰ ਆਪਣੀ ਸਿਆਸਤ ਕਿਸ ਤਰੀਕੇ ਨਾਲ ਲੈ ਕੇ ਜਾਣੀ ਆ। ਹੁਣ ਲਗਾਤਾਰ ਉਹਨਾਂ ਤੇ ਫਿਰ ਜਿਹੜੇ ਆ ਤਨਕੀਦ ਹੋ ਰਹੀ ਆ, ਜਦੋਂ ਦਾ dimpy dhillon ਉਹਨਾਂ ਨੇ ਕਿਹਾ ਕਿ ਉਹ ਜਿਹੜਾ ਵੀ akali dal ਨੂੰ ਖੈਰਬਾਦ ਕੀਤੀ ਉਹਨਾਂ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਐਲਾਨ ਕਰਤਾ ਕਿ ਬੁੱਧਵਾਰ ਵਾਲੇ ਦਿਨ ਭਗਵੰਤ ਮਾਨ ਸਾਹਿਬ ਆਉਣਗੇ ਤੇ ਉਹਨਾਂ ਨੂੰ ਜਿਹੜਾ aam adami party 'ਚ ਸ਼ਾਮਲ ਕਰਵਾਉਣਗੇ। ਸੋ ਓਬਵੀਅਸਲੀ ਇਹ ਤਾਂ ਤਕਰੀਬਨ ਪਤਾ ਹੀ ਸੀ ਜੀ, ਇਹ ਪਹਿਲਾਂ ਵੀ ਜਦੋਂ ਇਹਨਾਂ ਨੇ ਜਿਹੜੀ ਆਹ ਛੱਡੀ ਆ ਆਪਣੇ akali dal ਨੂੰ ਛੱਡਿਆ, ਉਹਨਾਂ ਉਸ ਤੋਂ ਪਹਿਲਾਂ ਲਗਾਤਾਰ ਇਹ ਖੁਦ ਵੀ ਮੰਨੇ ਨੇ, dimpy dhillon ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੇ ਨਾਲ ਰਾਬਤੇ ਹੁੰਦੇ ਰਹੇ ਨੇ aam adami party ਦੇ, ਪਰ ਮੈਂ ਉਹਨਾਂ ਨੂੰ ਕਿਹਾ ਕਿ ਸਾਡੀ ਤਾਂ ਪਰਿਵਾਰ ਵਾਲੀ ਗੱਲ ਆ। ਪਰ ਖੈਰ ਚਲੋ ਇਹਨਾਂ ਨੇ ਪਰਿਵਾਰ ਵਾਲੀ ਗੱਲ ਤੋਂ ਤਾਂ ਹੁਣ ਇਹ ਪਰੇ ਨੂੰ ਹੋ ਗਿਆ। ਪਰ ਇੱਥੇ ਜਿਹੜੀ ਤਨਕੀਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋ ਰਹੀ ਆ ਨਾ, ਕਈ ਲੋਕ ਕਹਿ ਰਹੇ ਨੇ ਵੀ ਉਹਨਾਂ ਨੇ ਸਮੇਂ ਤੇ ਫੈਸਲਾ ਨਹੀਂ ਕੀਤਾ। ਟੂ ਬੀ ਵੈਰੀ ਓਨੈਸਟ, ਮੈਨੂੰ ਇਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇੰਨੀ ਗਲਤੀ ਨਹੀਂ ਨਜ਼ਰ ਆ ਰਹੀ, ਕਿਉਂਕਿ ਲੱਗਦਾ ਇੱਦਾਂ ਕਿ dimpy dhillon ਹੁਣਾਂ ਨੇ ਕਿਤੇ ਨਾ ਕਿਤੇ ਮਨ ਬਣਾਇਆ ਹੋਇਆ ਸੀ। ਅੱਛਾ, ਮਨਪ੍ਰੀਤ ਸਿੰਘ ਬਾਦਲ ਹੁਣਾਂ ਦਾ ਬਿਆਨ ਵੀ ਸਾਹਮਣੇ ਆ ਗਿਆ। ਉਹਨਾਂ ਨੇ ਕਿਹਾ ਕਿ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, bjp ਦੇ ਵਿੱਚ ਮੈਂ ਹੈਗਾ ਤੇ ਇੱਥੇ ਹੀ ਮੈਂ ਰਹਿਣਾ, ਤੇ ਇਹ ਮੈਨੂੰ ਐਵੇਂ ਵਿੱਚ ਇਹਦੇ ਸ਼ਾਮਲ ਕੀਤਾ ਜਾ ਰਿਹਾ। dimpy dhillon ਹੁਣਾਂ ਨੇ akali dal ਨੂੰ ਛੱਡ ਕੇ aam ਆਦਮੀ ਪਾਰਟੀ ਜੁਆਇਨ ਕਰਨੀ ਸੀ ਤਾਂ ਉਹਨਾਂ ਨੇ ਕਰ ਲਈ, ਮੇਰਾ ਕੋਈ ਲੈਣਾ ਦੇਣਾ ਨਹੀਂ ਇਹਦੇ ਵਿੱਚ, ਮੈਂ bjp ਨੂੰ ਛੱਡ ਕੇ ਕਿਤੇ ਨਹੀਂ ਚੱਲਿਆ, ਮੈਨੂੰ ਨਾ ਇਹਦੇ ਵਿੱਚ ਘੜੀਸੋ। ਸਿੱਧਾ ਸਿੱਧਾ ਉਹਨਾਂ ਦਾ ਜਿਹੜਾ ਬਿਆਨ ਤੋਂ ਜਿਹੜਾ ਸੰਕੇਤ ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਹੁਣ ਜਿਹੜੇ ਕਈਆਂ ਦਾ ਇਹ ਕਹਿਣਾ ਕਿ ਇਹਨਾਂ ਨੇ ਜਿਹੜੀ ਆ ਗਲਤੀ ਕਰਤੀ, ਇਹਨਾਂ ਨੂੰ ਸੀਟ ਐਲਾਨ ਦੇਣੀ ਚਾਹੀਦੀ ਸੀ। ਪਰ ਹੁਣ ਇਹ ਵੀ ਹੋ ਸਕਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਸੋਚਦੇ ਹੋਣ ਕਿ ਕਿਤੇ ਸਾਡੇ ਨਾਲ ਸੁਸ਼ੀਲ ਕੁਮਾਰ ਰਿੰਕੂ ਵਾਲੀ ਨਾ ਹੋ ਜਾਵੇ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਲਾਨਤਾ ਉਮੀਦਵਾਰ ਤੇ ਬਾਅਦ ਵਿੱਚ ਪਤਾ ਲੱਗਾ ਕਿ ਰਿੰਕੂ ਸਾਹਿਬ ਨੇ ਤਾਂ ਜਿਹੜਾ ਟਿਕਟ ਲੈ ਕੇ ਉਹ bjp ਦੇ ਵਿੱਚ ਚਲੇ ਗਏ ਕਿ ਮੈਂ ਆਲਰੇਡੀ ਐਲਾਨੇ ਹੋਏ ਉਮੀਦਵਾਰ। ਇਹ ਬੜੀ ਨਮੋਸ਼ੀ ਵਾਲੀ ਗੱਲ ਸੀ ਆਮ ਆਦਮੀ ਪਾਰਟੀ ਦੇ ਲਈ ਕਿ ਤੁਸੀਂ ਕਿਸੇ ਲੀਡਰ ਨੂੰ ਲੈ ਕੇ ਆਏ, ਉਹਨੂੰ ਚੋਣ ਜਿਤਾਈ, ਉਹਨੂੰ ਦੁਬਾਰਾ ਟਿਕਟ ਦਿੱਤੀ ਤੇ ਬਾਅਦ ਵਿੱਚ ਉਹ ਤੁਹਾਡੀ ਟਿਕਟ ਲੈ ਕੇ ਕਹਿ ਦੇਵੇ ਕਿ ਮੈਂ ਨਹੀਂ ਤੁਹਾਡੀ ਜਿਹੜੀ ਆ ਪਾਰਟੀ ਵੱਲੋਂ ਚੋਣ ਲੜਨੀ। ਸੋ ਕਿਤੇ ਨਾ ਕਿਉਂਕਿ ਇਹਨਾਂ ਨੂੰ ਵੀ ਨਜ਼ਰ ਆ ਰਿਹਾ ਸੀ, ਕਿਉਂਕਿ ਜਿਹੜੀ ਜਿਹੜੀਆਂ ਗੱਲਾਂ dimpy dhillon ਹੁਣੀ ਕਹਿ ਰਹੇ ਨੇ ਉਹ ਕੋਈ ਆਰਗੂਮੈਂਟ ਬਣਦੀ ਨਹੀਂ, ਜਿੱਦਾਂ ਦੀਆਂ ਉਹ ਗੱਲਾਂ ਕਰ ਰਹੇ ਨੇ ਕਿ ਜਿਹੜਾ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ ਬਣਾ ਕੇ, ਇੱਕ ਬੰਦੇ ਨੇ ਹਜੇ ਪਾਰਟੀ ਜੁਆਇਨ ਹੀ ਨਹੀਂ ਕੀਤੀ ਤੇ ਤੁਸੀਂ ਉਹਨੂੰ ਕਿੱਦਾਂ ਕਹਿ ਸਕਦੇ ਹੋ। ਤੇ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਜਿਹੜਾ ਇਹ ਇਹ ਵੀ ਮੇਰੀ ਟਿਕਟ ਨਹੀਂ ਐਲਾਨੀ, ਉਹਦੇ ਵਿੱਚ akali dal ਕਹਿ ਰਿਹਾ ਕਿ ਅਸੀਂ ਇੱਕ ਪਾਰਲੀਮਾਨੀ ਬੋਰਡ ਬਣਾਇਆ ਹੋਇਆ, ਉਹਨੇ ਸਾਰਿਆਂ ਦੀਆਂ ਟਿਕਟਾਂ ਐਲਾਨਣੀਆਂ, ਸੋ ਇਸ ਕਰਕੇ ਇਹਨਾਂ ਦੇ ਇਕੱਲਿਆਂ ਦੀ ਨਹੀਂ, ਅਸੀਂ ਬਾਕੀ ਤਿੰਨ ਸੀਟਾਂ ਦਾ ਜਾਂ ਚਾਰ ਸੀਟਾਂ ਦਾ ਵੀ ਐਲਾਨ ਨਹੀਂ ਕੀਤਾ। ਤੇ ਓਬਵੀਅਸਲੀ ਇਹ ਵੀ ਗੱਲ ਆ ਕਿ ਜੇ ਤਾਂ ਚੋਣ ਜਿਹੜੀ ਇਹ ਜੇ ਐਂਡ ਕੇ ਦੀ ਤੇ ਹਰਿਆਣੇ ਦੀ ਚੋਣ ਦੇ ਨਾਲ ਹੋਣੀ ਹੁੰਦੀ ਜਿਮਨੀ ਚੋਣ, ਫਿਰ ਤਾਂ ਇਹ ਗੱਲ ਸਮਝ ਆਉਂਦੀ ਆ, ਪਰ ਹਜੇ ਤਾਂ ਇੱਥੇ ਇਲੈਕਸ਼ਨ ਕੋਡ ਵਗੈਰਾ ਦੇ ਇੱਦਾਂ ਦੀ ਵੀ ਕੋਈ ਗੱਲ ਨਹੀਂ ਕਿ ਜਿਮਨੀ ਚੋਣ ਹੋਣ ਜਾ ਰਹੀ ਹੈ, ਹਜੇ ਤਾਂ ਐਲਾਨ ਹੀ ਨਹੀਂ ਹੋਇਆ। ਤੇ ਓਬਵੀਅਸਲੀ shiromani akali dal ਇਹ ਗੱਲ ਕਹਿ ਸਕਦਾ ਕਿ ਹਜੇ ਜਦ ਐਲਾਨ ਹੀ ਨਹੀਂ ਹੋਇਆ ਤਾਂ ਫਿਰ ਸਾਨੂੰ ਇੱਡੀ ਕਾਹਲੀ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਹਾਂ ਠੀਕ ਹੈ, ਉਹ ਇਹ ਗੱਲ ਡਿੰਪੀ ਉਹਨਾਂ ਦੀ ਸਹੀ ਆ ਕਿ ਮੈਨੂੰ ਲੱਗਦਾ ਸੀ ਕਿ ਮੇਰੇ ਨਾਲ ਕਿਤੇ ਵਿਸ਼ਵਾਸਘਾਤ ਨਾ ਹੋ ਜਾਵੇ ਕਿ ਵੀ ਮੈਂ ਮੈਨੂੰ ਇਹ ਇਹਦਾ ਇੱਕੋ ਹੀ ਮਤਲਬ ਹੋ ਸਕਦਾ ਕਿ ਉਹਨਾਂ ਦਾ ਇਹ ਕਹਿਣ ਦਾ ਤਰੀਕਾ ਜੇ ਮੈਂ akali dal ਵੱਲੋਂ ਲੜਦਾ ਤੇ ਇਹ ਮਦਦ ਮਨਪ੍ਰੀਤ ਸਿੰਘ ਬਾਦਲ ਦੀ ਕਰ ਦਿੰਦੇ, ਪਰ ਉਹ ਤਾਂ ਤਾਂ ਆ ਨਾ ਜੇ ਮਨਪ੍ਰੀਤ ਬਾਦਲ ਨੂੰ bjp ਆਪਣਾ ਉਮੀਦਵਾਰ ਐਲਾਨ ਦੇਵੇ। ਇਹ ਤਾਂ ਪਤਾ ਹੀ ਨਹੀਂ ਆਪਾਂ ਨੂੰ, ਇਹ ਕੀ ਪਤਾ ਹਜੇ bjp ਨੇ ਉਮੀਦਵਾਰ ਐਲਾਨਣਾ ਉਹਨਾਂ ਨੂੰ ਆਪਣਾ ਕਿ ਨਹੀਂ ਐਲਾਨਣਾ। ਤੇ ਮੋਸਟਲੀ ਬਹੁਤ ਸਾਰੇ ਲੋਕਾਂ ਦਾ ਕਹਿਣਾ ਕਿ ਸ਼ਾਇਦ ਨਹੀਂ ਐਲਾਨਣਗੇ ਮਨਪ੍ਰੀਤ ਬਾਦਲ, ਸ਼ਾਇਦ ਹੀ ਜਿਹੜਾ ਉੱਥੋਂ ਲੜਨਗੇ। ਬਟ ਐਨੀਵੇ ਹੁਣ ਜਿਹੜੀਆਂ ਸਥਿਤੀਆਂ ਥੋੜ੍ਹੀਆਂ ਡਿਫਰੈਂਟ ਹੋ ਗਈਆਂ ਤੇ ਦਸ ਦਿਨ ਦਾ ਟਾਈਮ ਉੱਦਾਂ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ ਦਿੱਤਾ dimpy dhillon ਉਹਨਾਂ ਨੂੰ, ਜਿਹਦਾ ਕਿ ਉਹਨਾਂ ਨੇ ਮਨਾ ਕਰਤਾ। ਉਹਨਾਂ ਨੇ ਕਿਹਾ ਕਿ ਮੈਨੂੰ ਟਾਈਮ ਦੇਣ ਦੀ ਜ਼ਰੂਰਤ ਨਹੀਂ ਜੀ, ਮੈਂ ਹੁਣ ਵਾਪਸ ਨਹੀਂ ਜਾਣਾ। ਤੇ ਖੈਰ ਇਹ ਜੇ ਇਹ ਆਪਾਂ ਪਿਛਲੇ ਵੀਲੌਗ ਦੇ ਵਿੱਚ ਵੀ ਇਹੀ ਗੱਲ ਕੀਤੀ ਸੀ ਕਿ ਕੋਈ ਖਾਸ ਜਿਹੜੀ ਆ ਗੱਲ ਬਣਦੀ ਨਹੀਂ ਜਿਸ ਤਰੀਕੇ ਨਾਲ ਜਿਹੜੀ ਡਿੰਪੀ ਉਹਨਾਂ ਨੇ ਕਹੀ ਆ। ਬਾਕੀ ਡੈਫੀਨੇਟਲੀ ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ ਉਹਨਾਂ ਨੇ ਆਪਣੇ ਆਰਗੂਮੈਂਟ ਕਿਸੇ ਨਾ ਕਿਸੇ ਚੀਜ਼ ਲਈ ਕੋਈ ਨਾ ਕੋਈ ਤੌਜ਼ੀ ਜਿਹੜੀ ਪੇਸ਼ ਕਰਨੀ ਹੁੰਦੀ ਆ, ਉਹਨਾਂ ਨੇ ਕਰ ਦਿੱਤੀ ਆ। ਤੇ ਇਹ ਪਰ ਇਹ ਜ਼ਰੂਰ ਹੈ ਜਦੋਂ ਡਾਕਟਰ ਸੁੱਖੀ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ akali dal ਨੂੰ ਛੱਡ ਕੇ ਪਿਛਲੇ ਹਫਤੇ, ਉਦੋਂ ਵੀ ਮੈਂ ਇਹੀ ਗੱਲ ਕਹੀ ਸੀ ਕਿ ਇਹ ਜਿਹੜੀ ਇਹ ਇੱਕ ਸਾਡੀ ਡੈਮੋਕ੍ਰੇਸੀ ਦੇ ਉੱਤੇ ਨਾ ਇਹ ਚਪੇੜ ਵਾਲੀ ਗੱਲ ਹੀ ਆ ਵੈਸੇ ਤਾਂ। ਅੱਛਾ, ਇਹ ਕਿਹਾ ਜਾ ਰਿਹਾ ਕਿ ਜੀ dimpy dhillon ਹੁਣਾਂ ਨੇ ਕਿਹਾ ਕਿ ਨਰਕ ਕੱਢਣਾ ਸੀ ਆਪਣੇ ਹਲਕੇ ਦਾ, ਗਿੱਦੜਬਾਹੇ ਦਾ ਸੀ ਨਰਕ ਕੱਢਣਾ, ਕਿ ਸਾਡੇ ਜਿਹੜੇ ਵਰਕਰ ਆ ਉਹ ਕਹਿੰਦੇ ਨੇ ਕਿ ਨਰਕ ਕੱਢ ਦਿਓ ਜੀ, ਤੁਸੀਂ ਸਰਕਾਰ ਵਾਲੇ ਪਾਸੇ ਚੱਲ ਜਾਓ। ਪ੍ਰਕਾਸ਼ ਸਿੰਘ ਬਾਦਲ ਇੱਥੋਂ ਪੰਜ ਜਾਂ ਛੇ ਵਾਰ ਜਿੱਤੇ ਨੇ ਜੀ, ਸਭ ਤੋਂ ਜ਼ਿਆਦਾ ਵਾਰ ਪੰਜਾਬ ਦੇ ਮੁੱਖ ਮੰਤਰੀ ਨੇ ਗਿੱਦੜਬਾਹੇ ਤੋਂ ਜਿੱਤਣ ਵਾਲੇ। ਜੇ ਪੰਜਾਬ ਦਾ ਮੁੱਖ ਮੰਤਰੀ ਰਿਹਾ ਇਸ ਹਲ ਹਲਕੇ ਦਾ ਕੁਝ ਨਹੀਂ ਬਣਾ ਸਕਿਆ ਤਾਂ ਫਿਰ ਕਿਸ ਨੇ ਬਣਾਉਣਾ? ਮਨਪ੍ਰੀਤ ਸਿੰਘ ਬਾਦਲ ਦੋ ਵਾਰ ਫਾਈਨੈਂਸ ਮਿਨਿਸਟਰ ਰਹੇ ਨੇ ਪੰਜਾਬ ਦੇ, ਉਹ ਉਹ ਇੱਥੋਂ ਤਿੰਨ ਵਾਰ ਜਿੱਤੇ ਨੇ। ਰਾਜਾ ਵੜਿੰਗ ਉਹ ਉਹ ਹੁਣ ਵੀ ਉਹਨਾਂ ਦੇ ਕਰਕੇ ਇਹ ਸੀਟ ਖਾਲੀ ਹੋਈ ਹੈ ਨਾ, ਕਿਉਂਕਿ ਉਹ ਲੋਕ ਸਭਾ ਦੇ ਵਿੱਚ ਗਏ ਆ। ਆ ਕੈਪਟਨ ਸਾਹਿਬ ਦੇ ਨਾਲ ਪੰਜ ਸਾਲ ਸਰਕਾਰ ਸੀ congress ਦੀ ਅਤੇ ਬਾਅਦ ਵਿੱਚ ਤਾਂ ਉਹ ਮੰਤਰੀ ਵੀ ਬਣੇ ਨੇ, ਜਾਂ ਉਹਨਾਂ ਦਾ ਚਲੋ ਠੀਕ ਠਾਕ ਸੀਗਾ ਉਹਨਾਂ ਦਾ ਵੀ ਰੁਤਬਾ। ਅਤੇ ਇਹ ਫਿਰ ਵੀ ਉਹ ਇਹ ਮੈਨੂੰ ਸਮਝ ਨਹੀਂ ਆਉਂਦੀ। ਅਤੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹ ਇਹ ਜਿਹੜਾ ਫਿਨੋਮੀਨਾ ਹੀ ਕੀ ਹੈ ਕਿ ਇਹ ਜੀ ਨਰਕ ਉਦੋਂ ਹੀ ਨਿਕਲਣਾ ਕਿ ਜਦੋਂ ਤੁਹਾਡੇ ਸੱਤਾਧਾਰੀ ਧਿਰ ਦਾ ਐਮ ਐਲ ਏ ਹੋਇਆ। ਫਿਰ ਤਾਂ ਮੈਂ ਉਹ ਉਸ ਡਾਕਟਰ ਸੁੱਖੀ ਦੇ ਟਾਈਮ ਵੀ ਮੈਂ ਇਹ ਕਿਹਾ ਸੀ, ਤਾਂ ਫਿਰ ਤੁਸੀਂ ਡੈਮੋਕ੍ਰੇਸੀ ਵਾਲਾ ਕੰਮ ਹੀ ਨਿਬੇੜੋ। ਜੇ ਸਿਰਫ ਕੰਮ ਹਲਕੇ ਦੇ ਇਸੇ ਹਿਸਾਬ ਦੇ ਨਾਲ ਹੋਣੇ ਆ ਕਿ ਇੱਥੇ ਜਿੱਤੀ ਹੋਈ ਪਾਰਟੀ ਦਾ ਉਮੀਦਵਾਰ ਆ ਜਾਂ ਜਿਹੜੀ ਪਾਰਟੀ ਨੇ ਜਿੱਤ ਹਾਸਲ ਕੀਤੀ ਆ ਉਹਦੇ ਬੰਦੇ ਦੇ ਹੀ ਕੰਮ ਹੋਣੇ ਆ, ਦੂਸਰਿਆਂ ਦੇ ਨਹੀਂ ਹੋਣੇ, ਤਾਂ ਓਪੋਜੀਸ਼ਨ ਪਾਰਟੀ ਵਾਲਾ ਸਿਸਟਮ ਹੀ ਅਸੀਂ ਕਿਉਂ ਰੱਖਿਆ ਹੋਇਆ, ਉਹਨੂੰ ਹੀ ਖਤਮ ਕਰ ਦੇਣਾ ਚਾਹੀਦਾ। ਇਹ ਜਿੰਨਾ ਚਿਰ ਵੈਸੇ ਵੀ ਹੈ, ਜਿੰਨਾ ਚਿਰ ਤੁਸੀਂ ਕਾਨੂੰਨ ਦਾ ਰਾਜ, ਉਹੀ ਗੱਲ ਹੈ ਜੀ, ਜਾਂ ਤਾਂ ਕਾਨੂੰਨ ਜਿਹੜੇ ਵੈਸਟਰਨ ਕੰਟਰੀਜ਼ ਆ ਜਿੱਥੇ ਬਹੁਤ ਸਾਰੇ ਸਾਡੇ ਲੋਕ ਆ ਕੇ ਵੱਸਦੇ ਨੇ, ਉੱਥੇ ਕਾਨੂੰਨ ਦਾ ਰਾਜ ਆ। ਸਾਡੇ ਉੱਥੇ ਕੀ ਆ ਕਿ ਰਾਜ ਕਰਨ ਵਾਲਿਆਂ ਦਾ ਆਪਣਾ ਆਪਣਾ ਕਾਨੂੰਨ ਆ। ਜਦ ਤੱਕ ਇਹ ਚੀਜ਼ਾਂ ਸੈੱਟ ਨਹੀਂ ਹੁੰਦੀਆਂ ਤਦ ਤੱਕ ਜਿਹੜਾ ਇਹ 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 ਮਸਲੇ ਇਹ ਇਹ ਹੱਲ ਨਹੀਂ ਹੋਣੇ। ਇੱਥੇ ਯੂਕੇ ਦੀ ਬਹੁਤ ਉਦਾਹਰਨ ਵੈਸਟਰਨ ਕੰਟਰੀਜ਼ ਦੀ ਦਿੱਤੀ ਜਾਂਦੀ, ਇੱਥੇ ਮੋਸਟਲੀ ਇਹੀ ਆ ਕਿ ਇੱਥੇ ਕਾਨੂੰਨ ਦਾ ਰਾਜ ਹੈ। ਇੱਥੇ ਯੂਕੇ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਰਹੇ ਹਾਂ ਕਿ ਇੱਥੇ ਜਿਹੜੇ ਆ ਦੋ ਕੁ ਵੀਕਾਂ ਪਹਿਲਾਂ ਇੱਥੇ ਦੰਗਾ ਫਸਾਦ ਹੋਇਆ, ਲੁੱਟਮਾਰ ਕੀਤੀ ਗਈ, ਕਈ ਗੱਲਾਂ ਹੋਈਆਂ, ਕਈ ਸਿਆਸਤਦਾਨਾਂ ਨੇ ਕਿਹਾ ਆਰਮੀ ਨੂੰ ਬੁਲਾ ਲਓ ਜੀ, ਪੁਲਿਸ ਨੂੰ ਵਾਧੂ ਤਾਕਤਾਂ ਦਿਓ। ਇੱਥੇ ਤਾਂ ਪੁਲਿਸ ਵਾਲਿਆਂ ਕੋਲ ਕੋਈ ਉਹਨਾਂ ਨੇ ਨਾ ਕੋਈ ਰਬੜ ਦੀ ਗੋਲੀ ਚਲਾਈ, ਨਾ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਮਾਰੀਆਂ, ਉਹਨਾਂ ਨੇ ਸਿਰਫ ਲੋਕਾਂ ਨੂੰ ਸੇਫ ਕੀਤਾ, ਵੱਧ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ। ਕੀਤਾ ਉਹਨਾਂ ਨੇ ਕੀ ਕਿ ਕਾਨੂੰਨ ਨੂੰ ਨਾਫਿਜ਼ ਕੀਤਾ। ਚੌਵੀ ਚੌਵੀ ਘੰਟੇ ਪਹਿਲਾਂ ਵਾਂਗ ਲਗਾਤਾਰ ਕੰਮ ਕਰਕੇ ਅਦਾਲਤਾਂ ਨੇ ਜਿਹੜੇ ਜਿਹੜੇ ਉਹਨਾਂ ਦੇ ਕੋਲ ਆਈ ਗਏ ਉਹਨਾਂ ਨੂੰ ਚਾਰਜ ਕੀਤਾ ਅਤੇ ਮੋਸਟਲੀ ਜ਼ਿਆਦਾਤਰ ਨੂੰ ਸਜ਼ਾਵਾਂ ਹੋ ਚੁੱਕੀਆਂ ਜਿਨ੍ਹਾਂ ਨੇ ਦੰਗਾ ਫਸਾਦ ਕੀਤਾ ਸੀ ਡੇਢ ਦੋ ਹਫ਼ਤੇ ਪਹਿਲਾਂ। ਇਸ ਵੇਲੇ ਜਲ ਜੇਲ੍ਹ ਦੇ ਵਿੱਚ ਆਪਣੀਆਂ ਸਜ਼ਾਵਾਂ ਭੁਗਤਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਕਿ ਕਿਉਂਕਿ ਕਾਨੂੰਨ ਦਾ ਰਾਜ ਹੈ ਅਤੇ ਗਾਂਹ ਵਾਸਤੇ ਕੋਈ ਵੀ ਇੱਦਾਂ ਕਰਨ ਤੋਂ ਪਹਿਲਾਂ ਦਸ ਵਾਰੀ ਸੋਚੂਗਾ। ਸੋ ਖੈਰ ਇਹ ਜਿਹੜਾ ਇਹ ਇਹ ਜਿੰਨਾ ਚਿਰ ਇਹ ਚੀਜ਼ਾਂ ਨਹੀਂ ਹੁੰਦੀਆਂ, ਵੈਸੇ ਤਾਂ ਗਾਹਾਂ ਜਮਹੂਰੀਅਤ ਹੌਲੀ ਹੌਲੀ ਬੈਟਰ ਹੁੰਦੀ ਹੁੰਦੀ ਆ, ਪਰ ਇਹ ਜਿਹੜੀ ਗੱਲ ਆ ਕਿ ਜੀ ਅਸੀਂ ਹਲਕੇ ਦਾ ਨਰਕ ਕੱਢਣਾ ਅਤੇ ਸਾਨੂੰ ਸੱਤਾਧਾਰੀ ਧਿਰ ਵੱਲ ਜਾਣਾ ਪੈਣਾ, ਇਹ ਡੈਮੋਕ੍ਰੇਸੀ ਵਾਲੀ ਗੱਲ ਤਾਂ ਕੋਈ ਹੈ ਨਹੀਂ। ਸੋ ਖੈਰ ਲਗਾਤਾਰ ਪੰਥਕ ਮਸਲੇ ਜਾਂ ਮੋਸਟਲੀ ਬਹੁਤ ਸਾਰੇ ਜਿਹੜੇ ਆ ਸਿਆਸਤ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਨਾਲ ਵਿਚਾਰਦੇ ਰਵਾਂਗੇ। ਆਪਣਾ ਅਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਬਹੁਤ ਧੰਨਵਾਦ।